Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਪਿਆਰ ਦੇ ਪਾਗਲਪਨ ਨੇ ਲੈ ਲਈ ਇੱਕ ਹੋਰ ਬੇਕਸੂਰ ਦੀ ਜਾਨ। ਰਿਸ਼ਤੇ ਨਿਭਾ ਕੇ ਵੇਖ ਲਿਆ, ਮਾਪਿਆਂ ਤੋਂ ਬਿਨਾਂ ਕੋਈ ਆਪਣਾ ਨਹੀਂ ਹੁੰਦਾ। ਅੱਜ ਦੇ ਜ਼ਮਾਨੇ 'ਚ ਇਹ ਗੱਲ ਹੋਰ ਵੀ ਜ਼ਿਆਦਾ ਸੱਚ ਲੱਗਦੀ ਹੈ ਅਤੇ ਰਾਜਸਥਾਨ ਦੇ ਪ੍ਰਤਾਪਗੜ੍ਹ 'ਚ ਹੋਈ ਵਾਰਦਾਤ ਨੇ ਇਸ ਗੱਲ ਨੂੰ ਇੱਕ ਵਾਰ ਫਿਰ ਤੋਂ ਸਾਬਤ ਕਰ ਦਿੱਤਾ ਹੈ। ਇਹ ਕਹਾਣੀ ਹੈ ਉਸ ਲੜਕੀ ਦੀ ਜਿਸ ਦਾ ਨਾਮ ਸੀ ਊਲਾ ਮੀਨਾ, ਜੋ ਆਪਣੇ ਪਿਆਰ 'ਚ ਇੰਨੀ ਪਾਗਲ ਹੋ ਗਈ ਕਿ ਆਪਣੇ ਘਰ ਤੋਂ ਅਚਾਨਕ ਹੀ ਗਾਇਬ ਹੋ ਗਈ। ਪਰਸੋਲਾ ਥਾਣਾ ਖੇਤਰ ਦੇ ਪਿੰਡ ਦੀ ਇਹ ਕੁੜੀ 5 ਦਿਨ ਤੱਕ ਲਾਪਤਾ ਰਹੀ, ਪਰ ਪੰਜਵੇਂ ਦਿਨ ਉਸ ਦਾ ਪਤਾ ਲੱਗਿਆ, ਪਰ ਉਹ ਜਿਉਂਦੀ ਨਹੀਂ, ਮਿੱਟੀ 'ਚ ਦੱਬੀ ਹੋਈ ਮਿਲੀ, ਉਹ ਵੀ ਆਪਣੇ ਆਸ਼ਿਕ ਦੇ ਹੀ ਪਿੰਡ 'ਚ, ਪਾਟਲਾ ਬਾਵੜੀ ਜਿਸ ਦਾ ਨਾਮ ਸੀ। ਬੂਲਾ ਨੂੰ ਲੱਭਣ ਲਈ ਲਗਾਤਾਰ ਕੋਸ਼ਿਸ਼ ਹੋਈ, ਮਿਲਿਆ ਸਿਰਫ ਉਸ ਦਾ ਮਿੱਟੀ ਤੋਂ ਬਾਹਰ ਨਿਕਲ ਰਿਹਾ ਹੱਥ। ਬੂਲਾ ਦਾ ਹੱਥ ਜਿਵੇਂ ਗਵਾਹੀ ਦੇ ਰਿਹਾ ਸੀ ਕਿ ਉਹ ਮਰੀ ਨਹੀਂ, ਮਾਰੀ ਗਈ ਹੈ। ਤੇ ਵਾਰਦਾਤ 12 ਜੂਨ ਵੀਰਵਾਰ ਤੋਂ ਸ਼ੁਰੂ ਹੁੰਦੀ ਹੈ, ਜਦੋਂ ਬੂਲਾ ਆਪਣੀ ਭੈਣ ਨਾਲ ਬਾਰਕੁੰਡੀ ਪਿੰਡ ਦੇ ਖੇਤਾਂ 'ਚ ਕੰਮ ਕਰਨ ਜਾਂਦੀ ਹੈ, ਉੱਥੇ ਹੀ ਲਾਪਤਾ ਹੋ ਜਾਂਦੀ ਹੈ। 13, 14, 15, ਇੱਕ ਇੱਕ ਕਰਕੇ 5 ਦਿਨ ਨਿਕਲ ਜਾਂਦੇ ਨੇ, ਪਰ ਨਾ ਬੁਲਾ ਦਾ ਕੋਈ ਖਬਰ, ਨਾ ਕੋਈ ਉਸ ਦੀ ਨਿਸ਼ਾਨੀ। ਇੱਕ ਪਾਸੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੁੰਦਾ ਹੈ ਤੇ ਦੂਜੇ ਪਾਸੇ ਪੁਲਿਸ ਲਗਾਤਾਰ ਜਾਂਚ 'ਚ ਲੱਗੀ ਸੀ। ਪੰਜਵੇਂ ਦਿਨ ਪ੍ਰਤਾਪਗੜ੍ਹ ਪੁਲਿਸ ਨੂੰ ਇੱਕ ਖੁਦਾਈ ਦੌਰਾਨ ਇੱਕ ਮਹਿਲਾ ਦੀ ਲਾਸ਼ ਮਿਲਦੀ ਹੈ ਤੇ ਉਹ ਲਾਸ਼ ਸੀ ਬੂਲਾ ਮੀਨਾ ਦੀ, ਜੋ ਜ਼ਮੀਨ 'ਚ ਦੱਬੀ ਹੋਈ ਸੀ ਤੇ ਥਾਂ ਤੇ ਉਸ ਪਿੰਡ ਜੋ ਕਿ ਉਸ ਦਾ ਪ੍ਰੇਮੀ ਦਾ ਸੀ, ਉਸ ਪਿੰਡ 'ਚ ਉਹ ਲਾਸ਼ ਮਿਲਦੀ ਹੈ।
देखिए, आज हमारे को एक सूचना प्राप्त हुई थी कि पारसोला थाना क्षेत्र की एक रहने वाली लड़की जो है पिछले 5-6 दिनों से मिसिंग है। उसके परिजनों की रिपोर्ट पर जब उस लड़की की तलाश करी तो ज्ञात हुआ कि वो पारसोला थाना क्षेत्र के ही बाजड़ा बांध के पास किसी गांव में किसी से मिलने आई थी और उसके बाद उसकी जब सर्च करी गई तो उस लड़की की आज हमें डेड बॉडी एक बोरी के अंदर ज़मीन में गड़ी हुई हमें प्राप्त हुई।
ਜਦੋਂ ਤੋਂ ਬੂਲਾ ਗੁੰਮ ਹੋਈ, ਉਸ ਦੇ ਪਰਿਵਾਰ ਨੂੰ ਸ਼ੱਕ ਸੀ ਕਿ ਉਸ ਦੇ ਪ੍ਰੇਮੀ ਕਨਈਆ ਮੀਨਾ ਦਾ ਹੀ ਉਸ ਦੇ ਗਾਇਬ ਹੋਣ ਪਿੱਛੇ ਹੱਥ ਹੋਵੇਗਾ। ਇਸੇ ਸ਼ੱਕ 'ਚ ਬੂਲਾ ਦੇ ਘਰ ਵਾਲੇ ਉਸ ਨੂੰ ਲੱਭਣ ਲਈ ਕਨਈਆ ਦੇ ਪਿੰਡ ਪਹੁੰਚ ਗਏ। ਸਭ ਕੁਝ ਠੀਕ ਸੀ, ਪਰ ਅਚਾਨਕ ਇੱਕ ਥਾਂ ਤੋਂ ਬਦਬੂ ਆ ਰਹੀ ਸੀ, ਜੋ ਕਨਈਆ ਦੇ ਘਰ ਤੋਂ ਕੁਝ ਦੂਰੀ ਤੇ ਸੀ ਜਾਂ ਕਿ ਉਸ ਦੇ ਘਰ ਦੇ ਨਾਲ ਹੀ ਸੀ, ਤੇ ਉੱਥੇ ਚੀਲ ਅਤੇ ਕਾਂ ਤੇ ਹੋਰ ਜਾਨਵਰ ਵੀ ਮੰਡਰਾ ਰਹੇ ਸਨ। ਤੇ ਪਰਿਵਾਰ ਵਾਲਿਆਂ ਦੀ ਨਜ਼ਰ ਜ਼ਮੀਨ ਤੋਂ ਬਾਹਰ ਨਿਕਲ ਰਹੇ ਇੱਕ ਹੱਥ ਤੇ ਪਈ ਤਾਂ ਸਾਰੇ ਉਧਰ ਨੂੰ ਭੱਜ ਗਏ। ਤਾਂ ਜਦੋਂ ਖੁਦਾਈ ਕੀਤੀ ਗਈ ਤਾਂ ਇੱਕ ਪਾਸੇ ਬੂਲਾ ਮੀਨਾ ਦੀ ਲਾਸ਼ ਬਾਹਰ ਆਈ ਤੇ ਦੂਜੇ ਪਾਸੇ ਉਸ ਦੇ ਪਰਿਵਾਰ ਤੇ ਕਹਿਰ ਟੁੱਟ ਪਿਆ।
ਉਹਦੀ ਲਾਸ਼ ਸਿਰਫ ਦੱਬੀ ਨਹੀਂ ਸੀ, ਬੁਰੀ ਤਰ੍ਹਾਂ ਲਾਸ਼ ਨੂੰ ਨਸ਼ਟ ਕੀਤਾ ਗਿਆ ਸੀ, ਇਸ ਹੱਦ ਤੱਕ ਕਿ ਉਸ ਦੀ ਹਾਲਤ ਬਿਆਨ ਕਰਨਾ ਵੀ ਮੁਸ਼ਕਿਲ ਸੀ।
उसकी जब सर्च करी गई तो उस लड़की की आज हमें डेड बॉडी एक बोरी के अंदर ज़मीन में गड़ी हुई हमें प्राप्त हुई। हमने उसको एफएसएल टीम को मौके पर बुलाया, हमारी एमओबी टीम पहुंची और हमने उसको सुरक्षित तरीके से उसको बाहर निकाला और उसका भी मेडिकल बोर्ड से पोस्टमार्टम किया जा रहा है। परिजनों की रिपोर्ट पर हत्या का मामला दर्ज कर लिया गया है। प्रारंभिक जानकारी अभी यही सामने आई है कि जिस गांव में उसके पास उसकी जो डेड बॉडी मिली है, उसमें किसी लड़के के साथ उसका वो मिलने आई थी। उसके बाद आगे क्या हुआ, उसके बारे में पूरा अनुसंधान किया जा रहा है।
ਬੂਲਾ ਦੀ ਲਾਸ਼ ਕਨਈਆ ਦੇ ਘਰ ਦੇ ਕੋਲੋਂ ਮਿਲੀ। ਇਹ ਗੱਲ ਆਪਣੇ ਆਪ 'ਚ ਕਾਫੀ ਸੀ ਇਹ ਦਰਸਾਉਣ ਲਈ ਕਿ ਉਸ ਦੀ ਮੌਤ ਦੇ ਪਿੱਛੇ ਕੌਣ ਹੋ ਸਕਦਾ ਹੈ। ਬੂਲਾ ਨੂੰ ਕਿਸੇ ਨੇ ਮਾਰਿਆ, ਕਿਸ ਨੇ ਉਸ ਦਾ ਇਹ ਹਾਲ ਕੀਤਾ ਅਤੇ ਕਿਸ ਨੇ ਉਸ ਨੂੰ ਇੰਜ ਮਿੱਟੀ 'ਚ ਦੱਬ ਦਿੱਤਾ। ਇਹ ਸਵਾਲਾਂ ਦੇ ਜਵਾਬ ਮਿਲਣੇ ਬਾਕੀ ਨੇ। ਇਹਨਾਂ ਸਵਾਲਾਂ ਦੇ ਜਵਾਬ ਲੱਭਣ ਤੋਂ ਪਹਿਲਾਂ ਹੀ ਇੱਕ ਵੱਡਾ ਖੁਲਾਸਾ ਹੁੰਦਾ ਹੈ। ਕਨਈਆ ਮੀਨਾ, ਜੋ ਉਸ ਦਾ ਆਸ਼ਿਕ ਸੀ, ਉਹ ਆਪਣੇ ਪੂਰੇ ਪਰਿਵਾਰ ਸਮੇਤ ਪਿੰਡ ਚੋਂ ਫਰਾਰ ਹੋ ਚੁੱਕਾ ਸੀ। ਹੁਣ ਜ਼ਾਹਿਰ ਹੈ, ਜਦੋਂ ਕਨਈਆ ਨਹੀਂ ਮਿਲ ਰਿਹਾ ਤਾਂ ਸਵਾਲ ਖੁਦ ਬਖੁਦ ਉੱਠਦਾ ਹੈ, ਬੂਲਾ ਦੀ ਹੱਤਿਆ ਹੋਰ ਕੌਣ ਕਰ ਸਕਦਾ ਹੈ? ਤਾਂ ਸੂਤਰਾਂ ਮੁਤਾਬਕ ਬੂਲਾ ਨੇ ਕਨਈਆ ਦੇ ਵਿਆਹ ਲਈ ਦਬਾਅ ਬਣਾਇਆ ਹੋਇਆ ਸੀ, ਪਰ ਕਨਈਆ ਨਾ ਸਿਰਫ ਵਿਆਹ ਤੋਂ ਇਨਕਾਰ ਕਰ ਰਿਹਾ ਸੀ ਤੇ ਉਸਨੇ ਕਈ ਦਿਨਾਂ ਪਹਿਲਾਂ ਤੋਂ ਹੀ ਬੂਲਾ ਦਾ ਕਤਲ ਕਰਨ ਦੀ ਪਲੈਨਿੰਗ ਕਰੀ ਬੈਠਾ ਸੀ, ਯਾਨੀ ਕਿ ਆਪਣੀ ਹੀ ਪ੍ਰੇਮਿਕਾ ਦਾ ਕਤਲ। 12 ਜੂਨ ਦੀ ਰਾਤ ਕਨਈਆ ਨੇ ਬੂਲਾ ਨਾਲ ਮਿਲਣ ਦਾ ਨਾਟਕ ਕੀਤਾ ਤੇ ਮੁਲਾਕਾਤ ਦੌਰਾਨ ਹੀ ਉਸਨੇ ਬੂਲਾ ਦੇ ਹੀ ਦੁਪੱਟੇ ਨਾਲ ਉਸ ਦਾ ਗਲਾ ਘੋਟ ਕੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਫਿਰ ਬੇਹੱਦ ਬੇਰਹਿਮੀ ਨਾਲ ਉਸ ਦਾ ਸਰੀਰ ਮਿੱਟੀ ਹੇਠ ਦੱਬ ਦਿੱਤਾ। ਤੇ ਪ੍ਰਤਾਪਗੜ੍ਹ ਪੁਲਿਸ ਮੰਨ ਰਹੀ ਹੈ ਕਿ ਕਨਈਆ ਇਹ ਸਭ ਕੁਝ ਇਕੱਲਾ ਨਹੀਂ ਕਰ ਸਕਦਾ, ਇਸ ਲਈ ਹੋਰ ਸਾਜ਼ਿਸ਼ਕਾਰਾਂ ਦੀ ਵੀ ਭਾਲ ਕੀਤੀ ਜਾ ਰਹੀ ਹੈ। ਪਰ ਜਿਵੇਂ ਕਿ ਕਨਈਆ ਪੂਰੇ ਪਰਿਵਾਰ ਸਮੇਤ ਗਾਇਬ ਹੈ, ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਕਤਲ ਪਿੱਛੇ ਕਨਈਆ ਹੀ ਹੈ ਤੇ ਪੁਲਿਸ ਇਹਨਾਂ ਸਾਰਿਆਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਇਹ ਸਭ ਤੋਂ ਸਾਬਿਤ ਇਹ ਹੁੰਦਾ ਹੈ ਕਿ ਕਿਸੇ ਤੇ ਵੀ ਇੰਨਾ ਵੀ ਭਰੋਸਾ ਨਾ ਕਰੋ ਜੋ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਬਣ ਜਾਵੇ। ਖੈਰ, ਪੁਲਿਸ ਇਹਨਾਂ ਸਾਰੇ ਆਰੋਪੀਆਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਹੈ। ਤੁਹਾਡਾ ਕੀ ਕੁਝ ਕਹਿਣਾ ਹੈ ਇਸ ਸਾਰੀ ਵਾਰਤਾ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਤੁਸੀਂ ਵੇਖ ਰਹੇ ਸੀ crime chart.